ਜਦੋਂ ਅਸੀਂ ਕਿਸੇ ਆਪਣੇ ਕੋਲੋਂ, ਜਿਸ ਨੂੰ ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋਈਏ, ਦੂਰ ਹੁੰਦੇ ਹਾਂ ਨਾ, ਵਿਛੜਦੇ ਹਾਂ, ਤਾਂ ਸਾਨੂੰ ਸਾਰਾ ਕੁਝ ਹੀ ਸੁਭਾਵਿਕ ਹੋਣਾ ਲੱਗਦਾ ਹੈ, ਕਿਉਂਕਿ ਕਿਸੇ ਦੀ ਫਿਕਰ ਕਰਨਾ, ਉਸ ਦੀ ਪਰਵਾਹ ਕਰਨਾ ਹੀ ਤਾਂ ਪਿਆਰ ਹੈ। ਇਹ ਹਮੇਸ਼ਾ ਉਹਨਾਂ ਨਾਲ ਹੀ ਜੁੜਿਆ ਹੁੰਦਾ ਹੈ ਜਿਸ ਨੂੰ ਅਸੀਂ ਜਾਣਦੇ ਹਾਂ, ਜੋ ਸਾਡਾ ਆਪਣਾ ਹੈ। ਇਸੇ ਤਰ੍ਹਾਂ ਹੀ ਤੁਹਾਨੂੰ ਮੇਰੀ ਫਿਕਰ ਹੈ, ਤੁਸੀਂ ਮੇਰੀ ਪਰਵਾਹ ਕਰਦੇ ਹੋ, ਕਿਉਂਕਿ ਤੁਸੀਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਨਾ। ਇਹੀ ਆਪਣੇਪਨ ਦਾ ਅਹਿਸਾਸ ਤਾਂ ਸਾਨੂੰ ਧਰਤੀ ਤੇ ਹੋਰ ਸਾਰੇ ਜੀਵਾਂ ਤੋਂ ਅਲੱਗ ਤੇ ਉੱਤਮ ਬਣਾਉਂਦਾ ਹੈ, ਜੋ ਅਸੀਂ ਆਪਣੇ ਦਿਲ ਦੀਆਂ ਭਾਵਨਾਵਾਂ ਨੂੰ ਵਿਅਕਤ ਕਰਦੇ ਹਾਂ, ਬੋਲ ਕੇ ਦੱਸ ਸਕਦੇ ਹਾਂ, ਜਦੋਂ ਕਿ ਬਾਕੀ ਜੀਵ ਅਜਿਹਾ ਕੁਝ ਨਹੀਂ ਕਰ ਸਕਦੇ। ਉਹ ਆਪਣੇ ਅਹਿਸਾਸ ਨੂੰ ਸਿਰਫ ਅੱਖਾਂ ਰਾਹੀਂ ਜਾਂ ਛੂਹ ਕੇ ਹੀ ਇੱਕ ਦੂਜੇ ਨੂੰ ਜਤਾਉਂਦੇ ਨੇ। ਇਹ ਸਭ ਕੁਝ ਮੈਨੂੰ ਵੀ ਮਹਿਸੂਸ ਹੋ ਰਿਹਾ, ਕਿਉਂਕਿ ਮੈਂ ਵੀ ਤੁਹਾਨੂੰ ਪਿਆਰ ਕਰਦੀ ਹਾਂ ਨਾ। ਪਰ ਮੈਂ ਤੁਹਾਡੇ ਸਾਹਮਣੇ ਇਹ ਸਭ ਕੁਝ ਪ੍ਰਗਟ ਕਰਕੇ ਤੁਹਾਨੂੰ ਤੁਹਾਡੇ ਫੈਸਲੇ ਪ੍ਰਤੀ ਕਮਜ਼ੋਰ ਨਹੀਂ ਨਾ ਕਰਨਾ ਚਾਹੁੰਦੀ, ਕਿਉਂਕਿ ਕੋਈ ਵੀ ਔਰਤ ਇਹ ਨਹੀਂ ਚਾਹੂਗੀ ਜਿਹਨੂੰ ਉਹ ਪਿਆਰ ਕਰਦੀ ਹੈ ਉਹ ਕਮਜ਼ੋਰ ਦਿਲ ਜਾਂ ਬੁਜ਼ਦਿਲ ਹੋਵੇ। ਔਰਤ ਹਮੇਸ਼ਾ ਤੋਂ ਹੀ ਬਹਾਦਰ ਮਨੁੱਖ ਨੂੰ ਆਪਣੇ ਜੀਵਨ ਸਾਥੀ ਦੇ ਰੂਪ 'ਚ ਵਿਚਰਦੀ ਹੈ। ਉਸੇ ਦੀਆਂ ਬਾਹਾਂ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ ਹੈ, ਜੋ ਬਹਾਦਰ ਵੀ ਹੋਵੇ ਤੇ ਆਪਣੀ ਜ਼ੁਬਾਨ ਦਾ ਪੱਕਾ ਵੀ। ਇਸੇ ਤਰ੍ਹਾਂ ਇਹ ਸਾਡੇ ਪਿਆਰ ਦਾ ਇਮਤਿਹਾਨ ਆ। ਜੋ ਤੁਸੀਂ ਮਾਂ ਨੂੰ ਵਾਅਦਾ ਕਰਕੇ ਆਏ ਹੋ, ਉਹਨੂੰ ਪੂਰਾ ਕਰਨ ਲਈ ਮੈਂ ਤੁਹਾਡੀ ਤਾਕਤ ਬਣਾਂ, ਨਾ ਕਿ ਕਮਜ਼ੋਰੀ। ਜੇ ਕਿਤੇ ਮੈਂ ਤੁਹਾਡੀ ਕਮਜ਼ੋਰੀ ਬਣ ਗਈ ਨਾ, ਤਾਂ ਸਾਡਾ ਸਮਾਜ ਤੁਹਾਨੂੰ ਜਨਾਨੀ ਦਾ ਗੁਲਾਮ ਤੇ ਸਾਡੇ ਪਿਆਰ ਨੂੰ ਸਾਡੀ ਹਵਸ ਦਾ ਖਿਤਾਬ ਨਾਲ ਨਵਾਜੇਗਾ, ਜੋ ਮੈਂ ਕਦੀ ਨਹੀਂ ਬਰਦਾਸ਼ਤ ਕਰ ਸਕਦੀ। ਮੈਨੂੰ ਪਤਾ ਹੈ ਇਹ ਸਾਡੇ ਲਈ ਬਹੁਤ ਮੁਸ਼ਕਲ ਘੜੀ ਆ, ਪਰ ਸਾਡੇ ਕੋਲ ਇਹਦਾ ਹੋਰ ਕੋਈ ਵੀ ਬਦਲ ਨਹੀਂ ਹੈ। ਸੋ ਸਾਨੂੰ ਸਾਡੇ ਪਿਆਰ ਦੀ ਸੱਚਾਈ ਸਾਬਤ ਕਰਨ ਲਈ ਇਹ ਬਲੀਦਾਨ ਦੇਣਾ ਹੀ ਪੈਣਾ। ਕਾਕੇ ਲਈ ਕਮਜ਼ੋਰੀ ਬਣ ਰਹੀ ਉਹਨੇ ਆਪਣੇ ਬਾਰੇ ਫਿਕਰਮੰਦੀ ਨੂੰ ਦੂਰ ਕਰਦਿਆਂ ਪ੍ਰਤਾਪੀ ਨੇ ਕਾਕੇ ਨੂੰ ਬੜੇ ਪਿਆਰ ਨਾਲ ਸਮਝਾਉਂਦਿਆਂ ਆਖਿਆ, ਬੱਲੇ ਨੀ ਮਾਂ ਦੀਏ ਸ਼ੇਰ ਬੱਚੀਏ, ਨਹੀਂ ਰੀਸਾਂ ਤੇਰੀਆਂ। ਤੇਰੇ ਵੱਲੋਂ ਦਿੱਤੇ ਹੌਸਲੇ ਤਾਂ ਘਰ 'ਚ ਕੱਢੀ ਪਹਿਲੇ ਤੋੜ ਦੀ ਪੰਜ ਰਤਨੀ ਵਾਂਗੂ ਅਸਰ ਕੀਤਾ। ਧਰਮ ਨਾਲ ਹੁਣ ਨਹੀਂ ਆਪਾਂ ਡੋਲਦੇ। ਕਾਸ਼ ਕਿਤੇ ਮੇਰੀ ਮਾਂ ਵੀ ਤੈਨੂੰ ਤੇ ਤੇਰੇ ਵੱਲੋਂ ਦਿੱਤੇ ਜਾ ਰਹੇ ਬਲੀਦਾਨ ਨੂੰ ਸਮਝ ਸਕਦੀ ਪ੍ਰਤਾਪ ਕੁਰੇ। ਕਾਕੇ ਨੇ ਪ੍ਰਤਾਪੀ ਦੇ ਹੌਸਲੇ ਤੇ ਸਮਝਦਾਰੀ ਨੂੰ ਦੇਖਦਿਆਂ ਉਸਦੇ ਮੱਥੇ ਤੇ ਪਿਆਰ ਭਰਿਆ ਬੋਛਾ ਦਿੱਤਾ ਤੇ ਉਸ ਦੀ ਤਾਰੀਫ ਕਰਦਿਆਂ ਆਖਿਆ, ਤੁਸੀਂ ਨਾ ਮੈਨੂੰ ਧਰਤੀ ਤੇ ਰਹਿਣ ਦਿਓ, ਇਹ ਨਾ ਹੋਵੇ ਕਿਤੇ ਮੈਂ ਅਸਮਾਨ 'ਚ ਉੱਡਦੀ ਫਿਰਾਂ ਤੇ ਮੈਨੂੰ ਟਟੀਰੀ ਵਾਂਗੂ ਲੱਗੇ ਵੀ ਅਸਮਾਨ ਮੇਰਾ ਹੀ ਠੱਲਿਆ ਹੋਇਆ। ਪ੍ਰਤਾਪੀ ਨੇ ਹੱਸਦੇ ਹੋਏ ਕਾਕੇ ਨੂੰ ਆਖਿਆ, ਉਹ ਤੇਰਾ ਭਲਾ ਹੋ ਜੇ, ਆਹ ਕਿਹੜੀ ਉਦਾਹਰਨ ਦੇਤੀ ਤੂੰ ਟਟੀਰੀ ਵਾਲੀ? ਮੈਂ ਤਾਂ ਸੁਣਿਆ ਵੀ ਉਹ ਤਾਂ ਕਲੋਟੀ 'ਚ ਹੀ ਆ ਪ੍ਰਤਾਪ ਕੁਰੇ। ਕਾਕਾ ਉੱਚੀ ਦੇਣੀ ਦੇ ਹੱਸ ਪਿਆ।
ਚਲੋ ਮੈਂ ਨਹੀਂ ਬੋਲਣਾ ਤੁਹਾਡੇ ਨਾਲ, ਤੁਸੀਂ ਤਾਂ ਗੰਦੇ ਹੋ। ਪ੍ਰਤਾਪੀ ਨੇ ਪਾਸਾ ਜਿਹਾ ਮਾਰਦਿਆਂ ਕਾਕੇ ਵੱਲੋਂ ਮੂੰਹ ਦੂਜੇ ਪਾਸੇ ਨੂੰ ਕਰਦਿਆਂ ਝੂਠੀ ਮੂਠੀ ਰੁੱਸਣ ਦਾ ਬਹਾਨਾ ਕਰਦਿਆਂ ਕਾਕੇ ਨੂੰ ਆਖਿਆ। ਮੈਂ ਤਾਂ ਤੈਨੂੰ ਕੁਝ ਨਹੀਂ ਕਿਹਾ ਪ੍ਰਤਾਪ ਕੁਰੇ, ਮੇਰੇ ਲਈ ਤਾਂ ਤੂੰ ਮੇਰੀ ਹੀਰ ਸਲੇਟੀ ਐ, ਮੇਰੀ ਸੋਹਣੀ ਐ, ਮੇਰੀ ਮਲਕੀ ਐ, ਮੇਰੀ ਸਭ ਕੁਝ ਤੂੰ ਹੀ ਐ। ਪਰ ਆਹ ਜੋ ਤੂੰ ਕੁਝ ਆਖਿਆ ਨਾ, ਇਸ ਬਾਰੇ ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ। ਪਰ ਜੇ ਤੈਨੂੰ ਠੀਕ ਲੱਗਦਾ ਹੈ ਤਾਂ ਅੱਜ ਤੋਂ ਬਾਅਦ ਤੂੰ ਮੇਰੀ ਟਟੀਰੀ ਐ। ਨਾਲੇ ਇੱਕ ਗੱਲ ਹੋਰ, ਆਪਾਂ ਕਿਸੇ ਨੂੰ ਤੰਗ ਨਹੀਂ ਕਰਦੇ। ਸੌਣ ਪੈਣ ਦੀ ਮੇਰੇ ਵੱਲੋਂ ਖੁੱਲ੍ਹੀ ਛੁੱਟੀ ਹੁੰਦੀ ਆ, ਅਗਲਾ ਜਿਵੇਂ ਮਰਜ਼ੀ ਆ ਪਵੇ। ਕਾਕੇ ਨੇ ਪ੍ਰਤਾਪੀ ਨੂੰ ਕਲਾਵੇਂ 'ਚ ਲੈਂਦਿਆਂ ਆਖਿਆ। ਅੱਛਾ ਜੀ, ਪਰ ਮੈਂ ਤਾਂ ਤੁਹਾਡੇ ਨਾਲ ਬੋਲਣਾ ਹੀ ਨਹੀਂ। ਅਸੀਂ ਤਾਂ ਤੁਹਾਡੇ ਨਾਲ ਗੁੱਸੇ ਹਾਂ, ਸਾਨੂੰ ਨਾ ਬੁਲਾਓ ਤੁਸੀਂ। ਤੁਸੀਂ ਤਾਂ ਸਾਨੂੰ ਘੁੱਗੀਆਂ ਕਬੂਤਰਾਂ ਨਾਲ ਮਿਲਾਈ ਜਾਂਦੇ ਹੋ, ਅਸੀਂ ਕਿਤੇ ਜਾਨਵਰ ਆ? ਪ੍ਰਤਾਪੀ ਨੇ ਨਖਰੇ ਜਿਹੇ ਨਾਲ ਥੋੜ੍ਹਾ ਗੁੱਸੇ ਨਾਲ ਕਾਕੇ ਨੂੰ ਆਖਿਆ। ਦੇਖ ਮੇਰੀ ਇੱਕ ਗੱਲ ਸੁਣ ਮੇਰੀਏ ਟਟੀਰੀਏ, ਉਹ ਨਹੀਂ ਸੱਚ ਟਟਹਿਣੀਏ, ਉਹ ਨਹੀਂ ਨਹੀਂ ਮਾਫ਼ ਕਰੀਂ ਸੋਹਣੀਏ, ਮੈਂ ਤਾਂ ਤੈਨੂੰ ਕਦੇ ਕੁਝ ਨਹੀਂ ਆਖਿਆ। ਅਸੀਂ ਮਰਨਾ ਆਪਣੇ ਮਾਲਕਾਂ ਨੂੰ ਕੁਝ ਕਹਿ ਕੇ? ਸਾਡੀ ਤਾਂ ਸਭ ਕੁਝ ਤੂੰ ਹੀ ਆ। ਸਭ ਕੁਝ ਦਾ ਮਤਲਬ ਸਭ ਕੁਝ। ਹਾਂ ਸੁਨੇ ਟੀ ਹਾਂ ਇਹ। ਹੱਸਦੇ ਹੋਏ ਕਾਕੇ ਨੇ ਪ੍ਰਤਾਪੀ ਦੇ ਸਾਹਮਣੇ ਸਿਰ ਨੀਵਾਂ ਕਰਦਿਆਂ ਗੁਲਾਮਾਂ ਦੀ ਤਰ੍ਹਾਂ ਪੇਸ਼ ਆਉਂਦਿਆਂ ਆਖਿਆ। ਗੁਲਾਮ ਨੂੰ ਹੁਕਮ ਹੈ ਚੁੱਪਚਾਪ ਸਿਆਣਾ ਬੱਚਾ ਬਣ ਕੇ ਪੈ ਜੇ। ਉੱਤੋਂ ਅੱਧੀ ਰਾਤ ਹੋ ਚੁੱਕੀ ਹੈ, ਮਾਲਕ ਇਸ ਵੇਲੇ ਥਕਾਵਟ ਮਹਿਸੂਸ ਕਰ ਰਹੇ ਨੇ, ਇਸ ਲਈ ਆਰਾਮ ਕਰਨਾ ਚਾਹੁੰਦੇ ਨੇ। ਇਸ ਕਰਕੇ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ, ਹੁਕਮ ਦੀ ਤਾਮੀਲ ਹੋਵੇ, ਨਹੀਂ ਤਾਂ ਸਖਤ ਸਜ਼ਾ ਦਿੱਤੀ ਜਾਊਗੀ। ਪ੍ਰਤਾਪੀ ਨੇ ਝੂਠੀ ਮੂਠੀ ਮੂੰਹ ਤੇ ਹੱਥ ਰੱਖ ਉਬਾਸੀ ਲੈਂਦਿਆਂ ਸੌਣ ਦਾ ਨਾਟਕ ਕਰਦਿਆਂ ਕਾਕੇ ਨੂੰ ਆਖਿਆ। ਗੁਲਾਮ ਦੇ ਹੁੰਦਿਆਂ ਮਾਲਕਾਂ ਨੂੰ ਥਕਾਵਟ ਹੋ ਜੇ ਤੇ ਗੁਲਾਮ ਆਪਣੇ ਮਾਲਕ ਦੀ ਥਕਾਵਟ ਦੂਰ ਨਾ ਕਰੇ, ਇਹ ਕਿਸ ਤਰ੍ਹਾਂ ਹੋ ਸਕਦਾ ਮਾਲਕੋ? ਲਿਆਓ ਇੱਧਰ ਵੱਲ ਨੂੰ ਮੂੰਹ ਕਰੋ, ਤੁਹਾਨੂੰ ਕੁਝ ਨੱਪ ਘੁੱਟ ਦਿਆਂ ਜਿਸ ਨਾਲ ਤੁਹਾਡੀ ਥਕਾਵਟ ਦੂਰ ਹੋ ਜਾਏ ਮਾਲਕੋ। ਕਾਕੇ ਨੇ ਪ੍ਰਤਾਪੀ ਦਾ ਮੂੰਹ ਆਪਣੇ ਵੱਲ ਕਰਾਇਆ ਤੇ ਉਸ ਦੀਆਂ ਲੱਤਾਂ ਬਾਹਾਂ ਨੂੰ ਘੁੱਟਣ ਲੱਗ ਪਿਆ। ਹਾਏ ਮੈਂ ਮਰ ਜਾਂ, ਦੇਖਿਓ ਕਿਉਂ ਮੈਨੂੰ ਐਂ ਕਰੀ ਜਾਂਦੇ ਹੋ? ਮੈਂ ਤਾਂ ਸਿਰਫ ਮਜ਼ਾਕ ਕੀਤਾ ਸੀ ਸੋਹਣੇ ਤੁਹਾਡੇ ਨਾਲ, ਤੁਸੀਂ ਤਾਂ ਹੱਦ ਹੀ ਕਰ ਦਿੰਦੇ ਹੋ। ਹਾਏ ਮੇਰਿਆ ਰੱਬਾ, ਮੈਂ ਮਰ ਕਿਉਂ ਨਾ ਜਾਵਾਂ ਜੋ ਤੁਹਾਡੇ ਤੋਂ ਇਹ ਕੰਮ ਕਰਾਉਣ ਬਾਰੇ ਸੋਚਾਂ ਵੀ ਤਾਂ। ਘਬਰਾਈ ਹੋਈ ਪ੍ਰਤਾਪੀ ਨੇ ਇੱਕਦਮ ਉੱਠ ਕੇ ਬੈਠਦਿਆਂ ਹੀ ਕਾਕੇ ਦੇ ਹੱਥ ਫੜ ਲਏ। ਪਸੀਨਿਓ ਪਸੀਨੀ ਹੋਈ ਨੇ ਅੱਖਾਂ ਵਿੱਚ ਵੀ ਅੱਥਰੂ ਭਰਦਿਆਂ ਬੜੀ ਹੈਰਾਨਗੀ ਜਿਹੀ ਨਾਲ ਕਾਕੇ ਨੂੰ ਆਖਿਆ, ਉਹ ਜਾ ਪਰਾਂ ਝੱਲੀਏ, ਤੂੰ ਤਾਂ ਮੈਨੂੰ ਡਰਾ ਹੀ ਦਿੱਤਾ ਸੀ। ਕਮਲੀਏ, ਆਪਾਂ ਦੋਵੇਂ ਜ਼ਿੰਦਗੀ ਵਿੱਚ ਇੱਕੋ ਗੱਡੀ ਦੇ ਦੋ ਪਹੀਏ ਆ, ਇਸ ਲਈ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਆ? ਔਰਤ ਮਰਦ ਇੱਕ ਦੂਜੇ ਦੇ ਪੂਰਕ ਨੇ। ਔਰਤ ਬਿਨਾਂ ਮਰਦ ਅਧੂਰਾ ਹੈ, ਮਰਦ ਬਿਨਾਂ ਔਰਤ ਅਧੂਰੀ ਹੈ। ਭਲੀਏ ਲੋਕੇ, ਤੂੰ ਤਾਂ ਮੇਰੇ ਪੈਰਾਂ ਨੂੰ ਹੱਥ ਲਾਉਣ ਨਾਲ ਇਉਂ ਡਰਦੀ ਐ ਜਿਵੇਂ ਕੋਈ ਭੁਚਾਲ ਆ ਗਿਆ ਹੋਵੇ। ਤੂੰ ਮੈਨੂੰ ਇੱਕ ਗੱਲ ਦੱਸ, ਅਗਰ ਔਰਤ ਮਰਦ ਦੀਆਂ ਲੱਤਾਂ ਬਾਹਾਂ ਘੁੱਟ ਸਕਦੀ ਹੈ, ਉਸ ਨੂੰ ਰੋਟੀ ਪਾਣੀ ਤੇ ਉਸ ਤਰ੍ਹਾਂ ਦੀ ਹੋਰ ਵੀ ਤਰ੍ਹਾਂ ਸਭ ਤਰ੍ਹਾਂ ਦੀ ਸੇਵਾ ਕਰ ਸਕਦੀ ਹੈ, ਉਹ ਭਾਵੇਂ ਉਹਦਾ ਪਤੀ ਹੋਵੇ, ਪਿਤਾ ਜਾਂ ਭਰਾ, ਫਿਰ ਉਹ ਸਾਰੇ ਮਰਦ ਔਰਤ ਦੀ ਸੇਵਾ ਕਿਉਂ ਨਹੀਂ ਕਰ ਸਕਦੇ ਜਦੋਂ ਉਹਨੂੰ ਉਹਨਾਂ ਦੀ ਸਭ ਤੋਂ ਵੱਧ ਜ਼ਰੂਰਤ ਹੋਵੇ? ਪਰਮਾਤਮਾ ਨੇ ਸਭ ਨੂੰ ਇੱਕ ਸਮਾਨ ਬਣਾਇਆ ਹੈ। ਇਹ ਔਰਤ ਮਰਦ ਵਿੱਚ ਜੋ ਵੀ ਭੇਦਭਾਵ ਨੇ ਨਾ, ਉਹ ਅਸੀਂ ਸਭ ਲੋਕਾਂ ਨੇ ਹੀ ਬਣਾਏ ਨੇ ਪ੍ਰਤਾਪ ਕੁਰੇ। ਔਰਤ ਕਿਸੇ ਵੀ ਪੱਖ ਤੋਂ ਮਰਦ ਨਾਲੋਂ ਘੱਟ ਨਹੀਂ ਹੈ, ਉਲਟਾ ਸਗੋਂ ਔਰਤ ਮਰਦ ਨਾਲੋਂ ਹਰ ਪੱਖ ਤੋਂ ਜ਼ਿਆਦਾ ਮਜ਼ਬੂਤ, ਸਹਿਣਸ਼ੀਲ ਤੇ ਸਿਆਣੀ ਹੈ। ਪ੍ਰਤਾਪ ਕੁਰੇ, ਜਿਸ ਦਿਨ ਔਰਤ ਨੂੰ ਆਪਣੀ ਅਹਿਮੀਅਤ ਸਮਝ ਆ ਜਾਵੇਗੀ ਨਾ, ਉਸ ਦਿਨ ਮਰਦ ਜਾਤ ਵੱਲੋਂ ਕੀਤੀਆਂ ਜਾਂਦੀਆਂ ਬਹੁਤ ਸਾਰੀਆਂ ਵਧੀਕੀਆਂ ਦਾ ਆਖਰੀ ਦਿਨ ਹੋ ਨਿਬੜੇਗਾ ਤੇ ਔਰਤ ਨਵੀਂ ਚੇਤਨਾ ਨਾਲ ਹਰ ਖੇਤਰ ਵਿੱਚ ਮਰਦ ਦੇ ਅੱਗੇ ਖੜੀ ਹੋਈ ਨਜ਼ਰ ਆਊਗੀ। ਕਾਕੇ ਨੇ ਘਬਰਾਈ ਤੇ ਪਰੇਸ਼ਾਨ ਪ੍ਰਤਾਪੀ ਨੂੰ ਆਪਣੀ ਹਿੱਕ ਨਾਲ ਲਾਉਂਦਿਆਂ ਬੜੇ ਪਿਆਰ ਨਾਲ ਸਮਝਾਉਂਦਿਆਂ ਆਖਿਆ। ਇਸ ਤਰ੍ਹਾਂ ਦੀਆਂ ਇੱਕ ਦੂਜੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦਿਆਂ, ਇੱਕ ਦੂਸਰੇ ਨੂੰ ਮਖੌਲ ਕਰਦਿਆਂ, ਇੱਕ ਦੂਸਰੇ ਨੂੰ ਛੇੜਦਿਆਂ, ਇੱਕ ਦੂਸਰੇ ਨਾਲ ਰੁੱਸਦਿਆਂ, ਮੰਨਦਿਆਂ ਤੇ ਮਨਾਉਂਦਿਆਂ, ਪਿਆਰ ਕਰਦਿਆਂ ਉਹ ਦੋਵੇਂ ਇੱਕ ਦੂਜੇ ਦੇ ਪਿਆਰ ਵਿੱਚ ਪੁਰਾਣੀਆਂ ਰੂਹਾਂ ਵਾਂਗੂ ਅਲਿੰਗਨਬੱਧ ਹੋ ਕੇ ਨੀਂਦ ਦੇ ਆਗੋਸ਼ ਵਿੱਚ ਸਮਾ ਗਏ। ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ, ਜਿਹੜੀ ਸਵੇਰ ਨੂੰ ਨਾ ਹੋਣ ਦੇਣ ਲਈ ਉਹਨਾਂ ਨੇ ਪਰਮਾਤਮਾ ਅੱਗੇ ਲੱਖ ਅਰਦਾਸਾਂ ਕੀਤੀਆਂ, ਉਹਨੇ ਆਣ ਦਸਤਕ ਦਿੱਤੀ। ਅਗਲੀ ਸਵੇਰ ਉਹ ਨਾ ਚਾਹੁੰਦਿਆਂ ਹੁੰਦਿਆਂ ਵੀ ਇੱਕ ਦੂਸਰੇ ਦੀ ਗਲਵੱਕੜੀ 'ਚੋਂ ਜੁਦਾ ਹੋਣ ਲਈ ਮਜਬੂਰ ਸਨ, ਕਿਉਂਕਿ ਪਿਆਰ ਵਿੱਚ ਪ੍ਰੇਮੀਆਂ ਦੇ ਸਭ ਤੋਂ ਮੁਸ਼ਕਿਲ ਇਮਤਿਹਾਨ, ਜਿਹਨੂੰ ਲੋਕ ਵਿਛੋੜਾ ਕਹਿੰਦੇ ਆ, ਉਹ ਵਕਤ ਸਿਰ ਤੇ ਆਣ ਖੜਾ ਸੀ। ਦੋਹਾਂ ਨੇ ਚਾਹ ਪਾਣੀ ਪੀਤਾ ਤੇ ਤਿਆਰ ਹੋ ਕੇ ਅਗਲੇ ਸਫ਼ਰ ਨੂੰ ਰਵਾਨਾ ਹੋ ਤੁਰੇ, ਜਿੱਥੇ ਜਾ ਕੇ ਇਹਨਾਂ ਦੋ ਕਬੂਤਰਾਂ ਨੇ ਅਣਮਿੱਥੇ ਸਮੇਂ ਲਈ ਜੁਦਾ ਹੋ ਜਾਣਾ ਸੀ। ਅਗਲੀ ਸਵੇਰ ਹੁਣ ਕਾਕਾ ਪ੍ਰਤਾਪੀ ਤਾਈਂ ਛੱਡ ਕੇ ਖੁਮਾਣੋ ਪਿੰਡ ਘਰ ਮੁੜ ਆਇਆ ਸੀ। ਸਾਰਾ ਹੀ ਸਮਾਨ ਤੇਰਾ ਪਿਆ ਨੇ ਟਰੰਕ ਵਿੱਚ। ਪਿੱਛੋਂ ਪ੍ਰਤਾਪੀ ਬੋਲ ਕਾਕੇ ਨੂੰ ਸੁਣਾਇਆ ਸੀ, ਆਪਣਾ ਖਿਆਲ ਰੱਖੀਂ, ਮੇਰੇ ਪਿੱਛੋਂ ਢੋਲਣਾ ਵੇ, ਰੱਬ ਰਾਖਾ ਸੱਜਣਾ ਵੇ, ਕੁੜੀ ਫਰਮਾਇਆ ਸੀ। ਹੋਈਂ ਨਾ ਉਦਾਸ ਚੰਨੋ, ਛੇਤੀ ਲੈ ਜੂ ਨਾਲ ਤੈਨੂੰ, ਸੁੱਖ ਜੌਲ ਨੱਡੀ ਨੂੰ ਗਲ ਨਾਲ ਲਾਇਆ ਸੀ।
ਪ੍ਰਤਾਪੀ ਦੇ ਨਾਨਕਿਆਂ ਨੇ ਕਾਕੇ ਦੀ ਪੂਰੀ ਆਓ ਭਗਤ ਕੀਤੀ, ਜੋ ਇੱਕ ਗਰੀਬ ਪਰਿਵਾਰ ਆਪਣੇ ਜਵਾਈ ਦੇ ਪਹਿਲੀ ਵਾਰ ਘਰ ਆਉਣ ਤੇ ਕਰਦਾ। ਨਾਲੇ ਉਹਨਾਂ ਨੇ ਬੜੇ ਹੀ ਆਦਰ ਭਾਵ ਨਾਲ ਪ੍ਰਤਾਪੀ ਨੂੰ ਆਪਣੇ ਕੋਲ ਰੱਖਣਾ ਮੰਨ ਲਿਆ। ਤੁਸੀਂ ਬੇਫਿਕਰ ਰਹੋ ਪੁੱਤਰ, ਇਹ ਸਾਡੀ ਆਪਣੀ ਧੀ ਹੈ, ਇਹ ਕਿਹੜਾ ਕਿਸੇ ਬੇਗਾਨੀ ਆ, ਇਹਦਾ ਆਪਣਾ ਹੀ ਘਰ ਆ, ਜਿੰਨੀ ਦੇਰ ਇਹਦਾ ਦਿਲ ਕਰਦਾ ਸਾਡੇ ਕੋਲ ਰਵੇ। ਪ੍ਰਤਾਪੀ ਦੇ ਵੱਡੇ ਮਾਮੇ ਨੇ ਕਾਕੇ ਨੂੰ ਬੜੇ ਪਿਆਰ ਨਾਲ ਆਖਿਆ। ਆ ਲੈ ਪ੍ਰਤਾਪ ਕੁਰੇ ਕੁਝ ਪੈਸੇ, ਇਹ ਰੱਖ ਲੈ ਆਪਣੇ ਕੋਲ, ਆਉਣ ਵਾਲੇ ਦਿਨਾਂ 'ਚ ਤੇਰੇ ਕੰਮ ਆਉਣਗੇ। ਬਾਕੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਈ ਨਾ, ਦੱਸ ਦੀਂ ਮੈਨੂੰ ਚਿੱਠੀ ਰਾਹੀਂ। ਮੈਂ ਜਾਣ ਸਾਰ ਹੀ ਤੈਨੂੰ ਚਿੱਠੀ ਲਿਖੂੰਗਾ ਤੇ ਬਹੁਤ ਜਲਦ ਆਪਣੇ ਰਹਿਣ ਦਾ ਬੰਦੋਬਸਤ ਕਰਕੇ ਤੈਨੂੰ ਆਪਣੇ ਨਾਲ ਲੈ ਜਾਊਂਗਾ। ਕਾਕੇ ਨੇ ਪ੍ਰਤਾਪੀ ਨੂੰ ਆਪਣੇ ਗਲ ਨਾਲ ਲਾਉਂਦਿਆਂ ਬੜੇ ਪਿਆਰ ਨਾਲ ਆਖਿਆ। ਤੁਹਾਡਾ ਸਾਰਾ ਸਮਾਨ ਮੈਂ ਤਿਆਰ ਕਰਕੇ ਟਰੰਕ 'ਚ ਪਾ ਕੇ ਰੱਖ ਕੇ ਆਈ ਹਾਂ ਜੀ। ਜੇ ਕੋਈ ਚੀਜ਼ ਰਹਿ ਗਈ ਹੋਵੇ ਤਾਂ ਤੁਸੀਂ ਆਪ ਦੇਖ ਲਿਓ। ਮੈਂ ਤੁਹਾਡਾ ਸਾਰਾ ਸਮਾਨ ਅਲਮਾਰੀ 'ਚ ਰੱਖ ਦਿੱਤਾ ਸੀ, ਉੱਥੋਂ ਕੱਢ ਲਿਓ ਜਿਹੜੀ ਵੀ ਕੋਈ ਚੀਜ਼ ਚਾਹੀਦੀ ਹੈ ਨਾ ਤੁਹਾਨੂੰ। ਧਿਆਨ ਨਾਲ ਜਾਇਓ ਤੁਸੀਂ, ਆਪਣਾ ਖਿਆਲ ਰੱਖਿਓ, ਕਿਉਂਕਿ ਤੁਹਾਡੀ ਜ਼ਿੰਦਗੀ ਨਾਲ ਮੇਰੇ ਸਾਹਾਂ ਦੀ ਡੋਰ ਜੁੜੀ ਹੋਈ ਹੈ। ਬਾਕੀ ਰੱਬ ਰਾਖਾ ਸੋਹਣਿਆ। ਪ੍ਰਤਾਪੀ ਨੇ ਕਾਕੇ ਨੂੰ ਘੁੱਟ ਕੇ ਜੱਫੀ ਪਾਉਂਦਿਆਂ ਸਿੱਲੀਆਂ ਅੱਖਾਂ ਨਾਲ ਅਲਵਿਦਾ ਆਖਿਆ। ਮੇਰੀ ਸੋਹਣੀਏ, ਕਿਸੇ ਵੀ ਗੱਲ ਦਾ ਫਿਕਰ ਨਾ ਕਰੀਂ, ਕਿਸੇ ਵੀ ਗੱਲ ਨੂੰ ਦਿਲ 'ਚ ਲੈ ਕੇ ਚਿਹਰੇ 'ਤੇ ਉਦਾਸੀ ਲੈ ਕੇ ਨਾ ਆਈਂ। ਜਦੋਂ ਵੀ ਤੇ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਏ, ਬਸ ਮੈਨੂੰ ਇੱਕ ਚਿੱਠੀ ਲਿਖੀਂ, ਮੈਂ ਸਮਝ ਤੇਰੇ ਕੋਲ ਹੀ ਖੜ੍ਹਾ। ਮੈਂ ਬਹੁਤ ਜਲਦ ਆਪਣੇ ਲਈ ਛੋਟੇ ਜਿਹੇ ਘਰ ਦਾ ਬੰਦੋਬਸਤ ਕਰਕੇ ਤੈਨੂੰ ਆਪਣੇ ਕੋਲ ਹੀ ਲੈ ਜਾਊਂਗਾ। ਇਹ ਮੇਰਾ ਤੇਰੇ ਨਾਲ ਵਾਅਦਾ ਰਿਹਾ ਪ੍ਰਤਾਪ ਕੁਰੇ। ਕਾਕੇ ਨੇ ਵਿਛੋੜੇ ਦੇ ਦਰਦ 'ਚ ਉਦਾਸ ਖੜ੍ਹੀ ਪ੍ਰਤਾਪੀ ਦੇ ਮੱਥੇ ਤੇ ਪਿਆਰ ਭਰਿਆ ਚੁੰਮਣ ਦਿੱਤਾ। ਉਸ ਨੂੰ ਘੁੱਟ ਕੇ ਕਲਾਵੇਂ ਵਿੱਚ ਲੈਂਦਿਆਂ ਬੜੇ ਪਿਆਰ ਨਾਲ ਉਸ ਦੀ ਪਿੱਠ ਤੇ ਹੱਥ ਫੇਰਦਿਆਂ ਉਸ ਨੂੰ ਹੌਸਲਾ ਦਿੰਦਿਆਂ ਆਖਿਆ, ਅਲਵਿਦਾ ਮੇਰੀਏ ਸੋਹਣੀਏ। ਕਹਿੰਦਿਆਂ ਕਾਕੇ ਨੇ ਮਿੱਠੀ ਜਿਹੀ ਮੁਸਕਾਨ ਨਾਲ ਆਪਣੀ ਰੂਹ ਦੇ ਦਰਦ ਨੂੰ ਲੁਕਾਉਂਦਿਆਂ ਭੌਰ ਨੂੰ ਪ੍ਰਤਾਪੀ ਕੋਲੇ ਛੱਡ ਕਾਕੇ ਦੇ ਕਲਬੂਤ ਨੇ ਪਿੰਡ ਵੱਲ ਨੂੰ ਮੋੜੇ ਪਾ ਦਿੱਤੇ। ਅੱਗੇ ਦਿਨ ਬੁੱਧਵਾਰ ਨੂੰ ਜਿਸ ਤਰ੍ਹਾਂ ਕਾਕੇ ਨੇ ਆਪਣੇ ਬਾਪੂ ਨਾਲ ਨਾਭੇ ਜਾਣ ਦਾ ਪੱਕਾ ਕੀਤਾ ਹੋਇਆ ਸੀ, ਉਹਨੇ ਆਪਣੇ ਬਾਪੂ ਨੂੰ ਬੁਲਾ ਕੇ ਨਾਲ ਲਿਜਾਣ ਵਾਸਤੇ ਪ੍ਰਤਾਪੀ ਵੱਲੋਂ ਤਿਆਰ ਕੀਤਾ ਹੋਇਆ ਸਮਾਨ ਉਹਨੂੰ ਦਿਖਾਇਆ ਤੇ ਪੁੱਛਿਆ ਕਿ ਤੁਸੀਂ ਦੇਖ ਕੇ ਦੱਸੋ ਵੀ ਕੋਈ ਚੀਜ਼ ਰਹਿ ਤਾਂ ਨਹੀਂ ਗਈ। ਪੁੱਤਰਾ, ਬਹੁਤ ਸਿਆਣੀ ਤੇ ਸੂਝਵਾਨ ਕੁੜੀ ਆ, ਉਹ ਤੇਰੀ ਰਗ ਰਗ ਤੋਂ ਵਾਕਫ਼ ਆ। ਉਹਨੂੰ ਪਤਾ ਹੈ ਵੀ ਤੇਰੀਆਂ ਕੀ ਕੀ ਜ਼ਰੂਰਤਾਂ ਨੇ, ਉਸੇ ਹਿਸਾਬ ਨਾਲ ਤੇਰਾ ਉਹਨੇ ਸਮਾਨ ਤਿਆਰ ਕੀਤਾ। ਇਹਨੂੰ ਜਾਂਚਣ ਪਰਖਣ ਦੀ ਕੋਈ ਲੋੜ ਹੀ ਨਹੀਂ, ਕਿਉਂਕਿ ਇੱਕ ਸਿਆਣੀ ਪਤਨੀ ਵੱਲੋਂ ਤਿਆਰ ਕੀਤੇ ਹੋਏ ਸਮਾਨ 'ਚ ਕਦੇ ਕੋਈ ਘਾਟਾ ਰਹਿ ਹੀ ਨਹੀਂ ਸਕਦਾ। ਕਾਸ਼ ਤੇਰੀ ਮਾਂ ਮੇਰੇ ਆਖੇ ਲੱਗ ਜਾਂਦੀ, ਖਿੜੇ ਮੱਥੇ ਪ੍ਰਤਾਪ ਕੌਰ ਨੂੰ ਅਪਣਾ ਲੈਂਦੀ, ਤਾਂ ਤੁਹਾਡੇ ਵਿੱਚ ਆ ਵਿਛੋੜਾ ਨਾ ਪੈਂਦਾ, ਨਾਲੇ ਮੇਰਾ ਤੇ ਆਪਣਾ ਬੁਢਾਪਾ ਖਰਾਬ ਹੋਣ ਤੋਂ ਬਚਾ ਲੈਂਦੀ। ਪਿੰਡ ਦਾ ਤਾਂ ਕਹਿੰਦੇ ਗਹਿਰਿਆਂ ਤੋਂ ਵੀ ਪਤਾ ਲੱਗ ਜਾਂਦਾ।
ਉਸੇ ਤਰ੍ਹਾਂ ਹੀ ਪ੍ਰਤਾਪੀ ਦੀ ਨਿਮਰਤਾ, ਲਿਆਕਤ ਤੇ ਸਿਆਣਪ ਦਾ ਮੈਨੂੰ ਪਹਿਲੇ ਦਿਨੋਂ ਉਹਨੂੰ ਦੇਖਣ ਤੋਂ ਹੀ ਲੱਗ ਗਿਆ ਸੀ, ਜਦੋਂ ਉਹਨੇ ਬੜੇ ਆਦਰ ਭਾਵ ਨਾਲ ਮੇਰੇ ਪੈਰਾਂ ਨੂੰ ਛੂਹ ਕੇ ਆਸ਼ੀਰਵਾਦ ਲਿਆ। ਸਿਆਣਪ ਪੁੱਤਰਾ ਪੈਸੇ ਨਾਲ ਨਹੀਂ ਆਉਂਦੀ, ਇਹ ਤਾਂ ਤੁਹਾਡੇ ਮਾਂ-ਬਾਪ ਵੱਲੋਂ ਦਿੱਤੇ ਹੋਏ ਸੰਸਕਾਰਾਂ ਨੂੰ ਗ੍ਰਹਿਣ ਕਰਕੇ ਆਉਂਦੀ ਹੈ। ਕਾਹਨ ਸਿੰਘ ਨੇ ਆਪਣੀ ਨੂੰਹ ਦੀਆਂ ਤਾਰੀਫਾਂ ਕਰਦੇ ਹੋਏ ਕਾਕੇ ਨੂੰ ਆਖਿਆ। ਆਪਣੇ ਬਾਪੂ ਦੇ ਮੂੰਹੋਂ ਆਪਣੀ ਮਹਿਜ਼ਬੀ, ਆਪਣੇ ਸ਼ਰੀਕੇ ਹਯਾਤ, ਆਪਣੀ ਪਸੰਦ, ਆਪਣੇ ਦਿਲਬਰ ਜਾਨੀ, ਆਪਣੇ ਪਿਆਰ ਪ੍ਰਤਾਪ ਕੌਰ ਦੀਆਂ ਸਿਫਤਾਂ ਨੂੰ ਸੁਣ ਕੇ ਕਾਕੇ ਨੂੰ ਬੜੀ ਪ੍ਰਸੰਨਤਾ ਹੋਈ। ਉਹ ਆਪਣੇ ਹੀ ਖਿਆਲਾਂ ਵਿੱਚ ਗੁਆਚ ਗਿਆ। ਉਸ ਨੂੰ ਆਪਣੀ ਪ੍ਰਤਾਪੀ ਦੇ ਮਿੱਠੇ-ਮਿੱਠੇ ਹਾਸੇ, ਉਹਦੇ ਝਾਂਜਰਾਂ ਦੇ ਬੋਰਾਂ ਦੀ ਸੁਰੀਲੀ ਤੇ ਮਿੱਠੀ-ਮਿੱਠੀ ਕੰਨਾਂ ਵਿੱਚ ਰਸ ਘੋਲ ਪੈਣ ਵਾਲੀ ਛਣ-ਛਣ ਸੁਣਾਈ ਦੇ ਪੈ ਰਹੀ ਸੀ। ਉਹਨੂੰ ਬਾਰ-ਬਾਰ ਰਸੋਈ 'ਚ ਆਉਂਦੀ ਆਪਣੀ ਪ੍ਰਤਾਪੀ ਦੀ ਮਾਖਿਓਂ ਮਿੱਠੀ ਆਵਾਜ਼ ਦਾ ਭੁਲੇਖਾ ਪੈਂਦਾ, ਜਿਸ ਤਰ੍ਹਾਂ ਉਸ ਨੂੰ ਰੋਟੀ ਖਾਣ ਲਈ ਬੜੇ ਪਿਆਰ ਨਾਲ ਬੁਲਾ ਰਹੀ ਹੋਵੇ। ਘਰ ਦੇ ਕਣ-ਕਣ 'ਚੋਂ ਕਾਕੇ ਨੂੰ ਪ੍ਰਤਾਪੀ ਦੇ ਜਿਸਮ ਦੀ ਮਹਿਕ ਉਸ ਦਾ ਇੱਥੇ ਆਸ-ਪਾਸ ਹੋਣ ਦਾ ਭੁਲੇਖਾ ਪਾ ਰਹੀ ਸੀ। ਉਹ ਇਸੇ ਮਦਹੋਸ਼ੀ ਦੀ ਹਾਲਤ ਵਿੱਚ ਪਤਾ ਨਹੀਂ ਕਦ ਤੱਕ ਬੈਠਾ ਰਹਿੰਦਾ, ਜੇ ਕਾਹਨ ਸਿਉਂ ਦੀ ਆਵਾਜ਼ ਉਸ ਨੂੰ ਇਸ ਹਾਲਾਤ 'ਚੋਂ ਨਾ ਲਿਆਉਂਦੀ। ਹੋ ਜੇ ਨਾ ਕੁਵੇਲਾ ਕਿਤੇ ਖਿੱਚ ਲੈ ਤਿਆਰੀ ਪੁੱਤ, ਮਿੱਠਾ ਮਿੱਠਾ ਬੋਲ ਬਾਪੂ ਕਾਕੇ ਨੂੰ ਬੁਲਾਇਆ ਸੀ। ਜੰਗਲ ਦਾ ਇਲਾਕਾ ਉੱਤੋਂ ਵੇਲਾ ਬੜਾ ਮਾੜਾ ਪੁੱਤਰਾ, ਦਿਲ ਵਾਲਾ ਡਰ ਬਾਪ ਬੇਟੇ ਨੂੰ ਸੁਣਾਇਆ ਸੀ। ਆਪਣਾ ਖਿਆਲ ਰੱਖੀਂ, ਜੀ ਜੀ ਆਖੀਂ ਰਾਜੇ ਤਾਈਂ, ਕਾਕੇ ਨੂੰ ਪਿਆਰ ਨਾਲ ਬਾਪੂ ਸਮਝਾਇਆ ਸੀ। ਚੱਕ ਕੇ ਸਮਾਨ ਫਿਰ ਅੱਗੜ ਪਿਛਾੜੀ ਦੋਵੇਂ ਸੁੱਖ ਜੌਲ ਟੇਸ਼ਨ ਚਾਵੇ ਵੱਲ ਧਾਇਆ ਸੀ। ਪੁੱਤਰਾ ਚੱਲ ਫਿਰ ਚੱਲੀਏ, ਕਿਉਂਕਿ ਆਪਣਾ ਜੰਗਲ ਦਾ ਇਲਾਕਾ ਹੈ, ਆਪਣੇ ਤਾਂ ਦਿਨ ਦਿਹਾੜੇ ਡਾਕੂ ਲੁੱਟਾਂ ਖੋਹਾਂ ਕਰੀ ਜਾਂਦੇ ਆ। ਟੇਸ਼ਨ ਤੱਕ ਸਾਰੇ ਰਸਤੇ ਬੀਆਬਾਨ ਆ, ਉੱਚੇ ਉੱਚੇ ਟਿੱਬਿਆਂ ਤੇ ਦਿਨੇ ਵੀ ਗਿੱਦੜ ਹਕੌਂਕਦੇ ਉੱਥੇ। ਕੱਲੇ ਕਹਿਰੇ ਬੰਦੇ ਨੂੰ ਤਾਂ ਡਰ ਆਉਂਦਾ। ਜੇਕਰ ਕੁਵੇਲਾ ਹੋ ਗਿਆ ਤਾਂ ਸ਼ੇਰ ਵਗੈਰੇ ਚਿੱਤਰੇ ਉੱਥੇ ਦੇ ਸ਼ਿਕਾਰ ਦੇ ਆਪਣੇ ਗਾਰਾਂ ਤੋਂ ਬਾਹਰ ਨਿਕਲਦੇ ਨੇ। ਸਭ ਤੋਂ ਖਤਰਨਾਕ ਜਾਨਵਰ ਜਿਹਨੂੰ ਅਸੀਂ ਦਿਲ ਦੇਣ ਵਾਲੇ ਬੰਦੇ ਦੇ ਰੂਪ 'ਚ ਦੇਖਦੇ ਹਾਂ, ਉਹ ਵੀ ਉਸੇ ਵੇਲੇ ਸ਼ਿਕਾਰ 'ਚ ਨਿਕਲਦਾ ਜਿਹਨੂੰ ਅਸੀਂ ਡਾਕੂ ਕਹਿੰਦੇ ਹਾਂ। ਜਾਨਵਰ ਤੋਂ ਤਾਂ ਬਚਿਆ ਜਾ ਸਕਦਾ ਪੁੱਤਰਾ, ਪਰ ਇਨਸਾਨ ਤੋਂ ਬਣੇ ਜਾਨਵਰ ਬੰਦੇ ਤੋਂ ਬਚਣਾ ਬਹੁਤ ਮੁਸ਼ਕਲ ਹੁੰਦਾ। ਸੋ ਇਸ ਲਈ ਆਪਾਂ ਕੁਵੇਲਾ ਨਾ ਕਰੀਏ ਪੁੱਤਰਾ, ਸਗੋਂ ਜਲਦੀ ਜਲਦੀ ਚਾਹਵੇ ਪਿੰਡ ਵਾਲੇ ਸਟੇਸ਼ਨ 'ਤੇ ਪਹੁੰਚੀਏ। ਗੱਡੀ ਆਉਣ ਤੋਂ ਪਹਿਲਾਂ ਪਹਿਲਾਂ ਟਿਕਟ ਦਾ ਬੰਦੋਬਸਤ ਕਰੀਏ ਆਪਾਂ। ਕਾਹਨ ਸਿਉਂ ਨੇ ਆਪਣੀਆਂ ਹੀ ਸੋਚਾਂ ਵਿੱਚ ਗੁਆਚੇ ਬੈਠੇ ਪੁੱਤ ਨੂੰ ਰਸਤੇ ਦੀਆਂ ਮੁਸ਼ਕਲਾਂ ਬਾਰੇ ਸੁਚੇਤ ਕਰਦਿਆਂ ਛੇਤੀ ਤੁਰਨ ਲਈ ਆਖਿਆ। ਹਾਂਜੀ ਹਾਂਜੀ ਪੁੱਤ ਬਾਪੂ ਜੀ, ਜਿਵੇਂ ਤੁਸੀਂ ਠੀਕ ਸਮਝੋ, ਚਲੋ ਮੈਂ ਤਾਂ ਤਿਆਰ ਹੀ ਹਾਂ, ਕਾਕੇ ਨੇ ਆਪਣੇ ਬਾਪੂ ਦੀ ਹਾਂ 'ਚ ਹਾਂ ਰਲਾਉਂਦਿਆਂ ਆਖਿਆ। ਉਹਨਾਂ ਦੋਵਾਂ ਨੇ ਚਾਵੇ ਵੱਲ ਨੂੰ ਚਾਲੇ ਪਾ ਦਿੱਤੇ।
ਪੁੱਤਰਾ, ਇੱਕ ਗੱਲ ਦਾ ਖਿਆਲ ਰੱਖੀਂ, ਇਹ ਜੋ ਰਾਜੇ ਮਹਾਰਾਜੇ ਹੁੰਦੇ ਆ ਨਾ, ਇਹ ਕੰਨਾਂ ਦੇ ਨਾ ਬਹੁਤ ਕੱਚੇ ਹੁੰਦੇ ਆ। ਜਿਵੇਂ ਇਹਨਾਂ ਦੇ ਕਿਸੇ ਖਾਸ ਮਖਾਸ ਬੰਦੇ ਨੇ ਇਹਨਾਂ ਦੇ ਕੰਨ ਵਿੱਚ ਤੁਹਾਡੇ ਬਾਰੇ ਕੋਈ ਝੂਠੀ ਮੂਠੀ ਫੂਕ ਮਾਰ ਦਿੱਤੀ ਤਾਂ ਇਹ ਝੱਟ ਨਾਰਾਜ਼ ਹੋ ਜਾਂਦੇ ਨੇ, ਕਿਉਂਕਿ ਇਹ ਚਾਰੇ ਪਾਸਿਆਂ ਜ਼ਿਆਦਾਤਰ ਚਾਪਲੂਸਾਂ ਦੀ ਫੌਜ ਵਿੱਚ ਘਿਰੇ ਹੁੰਦੇ ਨੇ। ਸੋ ਇਸ ਗੱਲ ਦਾ ਪੂਰਾ ਖਿਆਲ ਰੱਖੀਂ ਬਈ ਰਾਜਾ ਸਾਹਿਬ ਤੱਕ ਤੁਹਾਡੀ ਕੋਈ ਸ਼ਿਕਾਇਤ ਨਾ ਜਾਵੇ। ਜਦੋਂ ਵੀ ਕਦੇ ਮਹਾਰਾਜ ਸਾਹਿਬ ਨਾਲ ਆਹਮਣਾ ਸਾਹਮਣਾ ਜਾਂ ਮੇਲ ਮਿਲਾਪ ਹੋਏ ਤਾਂ ਆਦਰ ਸਤਿਕਾਰ ਨਾਲ ਹਜ਼ੂਰੀ ਕਰਦਿਆਂ ਬਸ ਜੀ ਜੀ ਆਖੀ ਜਾਈਂ। ਇਹਨਾਂ ਨਾਲ ਜ਼ਿਆਦਾ ਬੋਲਣਾ ਹੀ ਮਾੜਾ ਹੀ ਹੁੰਦਾ। ਬਸ ਓਨੀ ਗੱਲ ਕਰੋ ਜਿੰਨੀ ਦੀ ਲੋੜ ਆ, ਜਿੰਨੀ ਤੁਹਾਡੇ ਕੋਲੋਂ ਉਹਨਾਂ ਨੇ ਪੁੱਛੀ ਆ। ਬਾਕੀ ਆਪਣੇ ਕੰਮ ਤੇ ਧਿਆਨ ਰੱਖੋ, ਦਿਲ ਲਾ ਕੇ ਆਪਣਾ ਕੰਮ ਸਿੱਖੋ ਤੇ ਮਹਾਰਾਜ ਸਾਹਿਬ ਜੀ ਦੀ ਫੌਜ ਵਿੱਚ ਅਹੁਦਾ ਹਾਸਲ ਕਰੋ। ਆਪਣਾ, ਆਪਣੇ ਖਾਨਦਾਨ ਦਾ ਨਾਂ ਰੌਸ਼ਨ ਕਰਨਾ। ਫਿਰ ਜਲਦੀ ਤੋਂ ਜਲਦੀ ਕੁੜੀ ਨੂੰ ਆਪਣੇ ਕੋਲ ਬੁਲਾ ਕੇ ਉਹਦੇ ਨਾਲ ਕੀਤਾ ਹੋਇਆ ਵਾਅਦਾ ਵੀ ਪੂਰਾ ਕਰੀਂ। ਉਹ ਵਿਚਾਰੀ ਦਾ ਤੇ ਤੇਰੇ ਤੋਂ ਸਿਵਾ ਦੁਨੀਆ ਵਿੱਚ ਹੋਰ ਹੈ ਵੀ ਕੋਈ ਨਹੀਂ। ਸੋ ਇਸ ਲਈ ਮੇਰਾ ਪੁੱਤ ਸਿਆਣਾ ਬਣ ਕੇ ਰਹੀਂ। ਕਾਹਨ ਸਿਉਂ ਨੇ ਆਪਣੇ ਪੁੱਤ ਨੂੰ ਬੜੇ ਹੀ ਪਿਆਰ ਨਾਲ ਸਾਰੀ ਗੱਲ ਸਮਝਾਉਂਦਿਆਂ ਆਖਿਆ। ਇਸੇ ਤਰ੍ਹਾਂ ਕਾਕੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦਿਆਂ ਕਾਹਨ ਸਿਉਂ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸਫ਼ਰ ਮੁੱਕ ਗਿਆ। ਮਹਾਰਾਜਾ ਹੀਰਾ ਸਿੰਘ ਨਾਭਾ ਦੇ ਦਰਬਾਰ 'ਚ ਪਹੁੰਚ ਜੈਲਦਾਰ ਕਾਹਨ ਸਿੰਘ ਨੇ ਕਾਕਾ ਕਿਰਪਾਲ ਮਹਾਰਾਜਾ ਸਾਹਿਬ ਨੂੰ ਬੜੇ ਹੀ ਆਦਰ ਸਤਿਕਾਰ ਨਾਲ ਹੱਥ ਜੋੜ ਕੇ ਫਤਿਹ ਬੁਲਾਉਂਦੇ ਨੇ। ਮਹਾਰਾਜ ਸਾਹਿਬ ਵੱਲੋਂ ਕਾਹਨ ਸਿੰਘ ਨੂੰ ਆਪਣੀ ਰਿਆਸਤ ਦਾ ਜੈਲਦਾਰ ਹੋਣ ਦੇ ਨਾਤੇ ਤੇ ਉਹਨਾਂ ਦੇ ਪਰਿਵਾਰ ਨਾਲ ਪੁਰਾਣੀ ਜਾਣ ਪਛਾਣ ਦੇ ਚੱਲਦਿਆਂ ਸਾਰੇ ਪਰਿਵਾਰ ਦੀ ਸੁੱਖ ਸਾਂਦ ਪੁੱਛਦਿਆਂ ਦੋਹੇ ਪਿਓ ਪੁੱਤਾਂ ਦਾ ਬੜੇ ਖੁੱਲ੍ਹੇ ਦਿਲ ਨਾਲ ਸਵਾਗਤ ਕੀਤਾ। ਫਿਰ ਉਹਨਾਂ ਦੇ ਆਉਣ ਦਾ ਕਾਰਨ ਪੁੱਛਿਆ। ਜੈਲਦਾਰੋ, ਪਰਿਵਾਰ 'ਚ ਸਭ ਸੁੱਖ ਖੈਰੀਅਤ ਹੈ? ਅੱਜ ਤੁਹਾਡੇ ਦੋਵਾਂ ਪੁੱਤਾਂ ਪਿਓ ਪੁੱਤਾਂ ਦਾ ਸਾਡੇ ਪਾਸ ਕਿਵੇਂ ਆਉਣ ਨੂੰ ਦਿਲ ਕਰ ਰਿਹਾ? ਮਹਾਰਾਜ ਸਾਹਿਬ ਨੇ ਹੱਸਦੇ ਹੋਏ ਕਾਹਨ ਸਿੰਘ ਨੂੰ ਪੁੱਛਿਆ। ਤੁਹਾਡੀ ਛਤਰ ਛਾਇਆ ਥੱਲੇ ਆ ਕੁਸ਼ਲ ਮੰਗਲ। ਮਹਾਰਾਜ ਸਾਹਿਬ, ਤੁਹਾਡੇ ਹੁੰਦਿਆਂ ਸਾਨੂੰ ਕੋਈ ਤਕਲੀਫ ਕਿਵੇਂ ਹੋ ਸਕਦੀ ਹੈ ਹਜ਼ੂਰ? ਜਿਸ ਖਲਕਤ ਦਾ ਤੁਹਾਡੇ ਜਿਹਾ ਨੇਕ, ਸੂਝਵਾਨ, ਨੀਤੀਵਾਨ, ਦਇਆਵਾਨ ਤੇ ਵਾਹਿਗੁਰੂ ਪ੍ਰਮਾਤਮਾ ਨੂੰ ਮੰਨਣ ਵਾਲਾ ਰਾਜਾ ਹੋਵੇ, ਉਸ ਲੁਕਾਈ ਨੂੰ ਕੋਈ ਦੁੱਖ ਹੋ ਸਕਦਾ ਭਲਾ? ਮਹਾਰਾਜ ਸਾਹਿਬ, ਮੇਰੇ ਆਉਣ ਦਾ ਕਾਰਨ ਤਾਂ ਤੁਹਾਡਾ ਅਜ਼ੀਜ਼ ਮੇਰਾ ਬੇਟਾ ਕਿਰਪਾਲ ਜੀ ਹੈ। ਇਹ ਤੁਹਾਡੀ ਸੇਵਾ ਕਰਨਾ ਚਾਹੁੰਦਾ ਹੈ ਹਜ਼ੂਰ। ਫੌਜ ਵਿੱਚ ਭਰਤੀ ਹੋਣ ਦੀ ਇੱਛਾ ਲੈ ਕੇ ਤੁਹਾਡੇ ਦਰਬਾਰ 'ਚ ਪੇਸ਼ ਹੋਇਆ ਮਹਾਰਾਜ ਸਾਹਿਬ। ਜੇਕਰ ਤੁਹਾਡੀ ਨਜ਼ਰ ਰਿਆਇਤ ਹੋਵੇ ਬਾਦਸ਼ਾਹ ਹਜ਼ੂਰ, ਇਹ ਬੱਚਾ ਤੁਹਾਡੀ ਛਤਰ ਛਾਇਆ 'ਚ ਰਹਿ ਕੇ ਤੁਹਾਡੀ ਰਹਿਨੁਮਾਈ ਹੇਠ ਆਪਣੇ ਰਾਜ ਦੀ ਸੇਵਾ ਕਰਨਾ ਚਾਹੁੰਦਾ ਮਹਾਰਾਜ ਸਾਹਿਬ। ਇਸ ਬੱਚੇ ਦੇ ਦਿਲ ਵਿੱਚ ਪ੍ਰੇਮ ਦੇਸ਼ ਪ੍ਰਤੀ ਉੱਚੇ ਜਜ਼ਬੇ ਨੂੰ ਤੁਸੀਂ ਸਹੀ ਦਿਸ਼ਾ ਪ੍ਰਦਾਨ ਕਰੋ ਮਹਾਰਾਜ ਸਾਹਿਬ, ਤਾਂ ਜੋ ਇਹ ਚੰਗਾ ਇਨਸਾਨ ਬਣ ਸਕੇ, ਤੁਹਾਡੀ ਤੇ ਆਪਣੇ ਰਾਜ ਦੀ ਸੇਵਾ ਕਰ ਸਕੇ। ਕਾਹਨ ਸਿੰਘ ਨੇ ਮਹਾਰਾਜਾ ਹੀਰਾ ਸਿੰਘ ਦੀ ਤਾਰੀਫ ਕਰਦਿਆਂ ਬੜੇ ਆਦਰ ਭਾਵ ਨਾਲ ਭੂਮਿਕਾ ਬੰਨ੍ਹਦਿਆਂ ਆਪਣੇ ਆਉਣ ਦਾ ਕਾਰਨ ਦੱਸਦਿਆਂ ਆਖਿਆ।
ਨੇਕ ਦਿਲ ਸਾਊ ਬੰਦਾ ਨਾਭਾਪਤੀ ਭੂਪ ਬੜਾ, ਕਰਕੇ ਹੁਕਮ ਰਸਾਲਦਾਰ ਨੂੰ ਬੁਲਾਵੇ ਜੀ। ਕਰਤੀ ਤਾਕੀਦ ਉਸ ਆਪਣਾ ਇਹ ਖਾਸ ਬੰਦਾ, ਕਾਕੇ ਕਿਰਪਾਲ ਨੂੰ ਇਹ ਭਰਤੀ ਕਰਾਵੇ ਜੀ। ਪਰਖੋ ਲਗਨ ਇਸ ਗੱਭਰੂ ਜ਼ੁਬਾਨ ਵਾਲੀ, ਫੌਜ ਵਾਲੇ ਕੰਮ ਸਾਰੇ ਇਹਨੂੰ ਸਮਝਾਵੋ ਜੀ। ਦਿਲ ਲਾ ਕੇ ਕੰਮ ਸਿੱਖੀਂ, ਸੁੱਖ ਜੋਲਾ ਤੂੰ ਸਾਰੇ, ਹੀਰਾ ਸਿੰਘ ਰਾਜਾ ਕਾਕੇ ਖਰੀ ਹੈ ਸੁਣਾਵੇ ਜੀ। ਮਹਾਰਾਜਾ ਹੀਰਾ ਸਿੰਘ ਨੂੰ ਬਹੁਤ ਹੀ ਸਿਆਣਾ, ਸੂਝਵਾਨ, ਸਾਹਮਣੇ ਵਾਲੇ ਦੇ ਚਿਹਰੇ ਨੂੰ ਇੱਕ ਮਿੰਟ ਵਿੱਚ ਵੀ ਪੜ੍ਹ ਲੈਣ ਵਾਲਾ, ਆਪਣੀ ਪਰਜਾ ਦੇ ਦੁੱਖ ਦਰਦ ਨੂੰ ਸਮਝ ਸਕਣ ਵਾਲਾ ਹੋਣ ਕਰਕੇ ਲੋਕਾਂ ਦੀਆਂ ਸਤਿਕਾਰੀਆਂ ਜਾਣ ਵਾਲੀਆਂ ਬੜਾ ਹੀ ਦਇਆਲੂ ਰਾਜਾ ਸੀ। ਇਸ ਲਈ ਉਸਨੇ ਕਾਹਨ ਸਿਉਂ ਵੱਲੋਂ ਦਿੱਤੀ ਅਰਜ਼ ਨੂੰ ਸੁਣਦਿਆਂ ਸਾਰ ਨਾਲ ਖੜ੍ਹੇ ਉਹਦੇ ਲੰਮੇ ਕੱਦ ਕਾਠ ਭਰਵੇਂ ਸਰੀਰ ਦੇ ਨੌਜਵਾਨ ਨੂੰ ਬੜੀ ਗੌਰ ਨਾਲ ਦੇਖਿਆ ਤੇ ਦੇਖਦਿਆਂ ਸਾਰ ਹੀ ਰਸਾਲਦਾਰ ਨੂੰ ਬੁਲਾ ਕੇ ਤਾਕੀਦ ਕਰਦਿਆਂ ਕਿਹਾ, ਸਿੰਘ ਸਾਹਿਬ ਜੀ, ਇਹ ਆਪਣਾ ਖਾਸ ਬੱਚਾ ਹੈ। ਇਹਨੂੰ ਆਪਣੀ ਫੌਜ 'ਚ ਭਰਤੀ ਕਰਨ ਲਈ ਇਹਦੇ ਜਜ਼ਬੇ ਦੀ ਪਰਖ ਕਰੋ। ਇਹਨੂੰ ਫੌਜ ਦੇ ਸਾਰੇ ਕੰਮ ਸਮਝਾ ਦਿਓ ਤੇ ਇਹਨੂੰ ਫੌਜ ਵਿੱਚ ਭਰਤੀ ਹੋਣ ਲਈ ਤਿਆਰ ਕਰੋ। ਫਿਰ ਕੁਝ ਦਿਨਾਂ ਬਾਅਦ ਤੁਹਾਡੇ ਵੱਲੋਂ ਤਿਆਰ ਕੀਤੇ ਜਵਾਨ ਦੀ ਅਸੀਂ ਖੁਦ ਪਰਖ ਕਰਾਂਗੇ। ਜੇ ਉਸ ਵਿੱਚੋਂ ਇਹ ਸਫਲ ਹੋਇਆ ਤਾਂ ਫਿਰ ਅਸੀਂ ਇਹਨੂੰ ਖਾਸ ਟ੍ਰੇਨਿੰਗ ਲਈ ਦੇਹਰਾਦੂਨ ਭੇਜਣ ਬਾਰੇ ਸੋਚਾਂਗੇ। ਅੱਜ ਤੋਂ ਹੀ ਹੁਕਮ ਦੀ ਤਾਮੀਲ ਕੀਤੀ ਜਾਵੇ। ਰਾਜਾ ਸਾਹਿਬ ਨੇ ਰਸਾਲਦਾਰ ਨੂੰ ਸਖਤੀ ਨਾਲ ਹੁਕਮ ਦਿੰਦਿਆਂ ਆਖਿਆ, ਵੇਖ ਪੁੱਤਰਾ, ਤੁਹਾਡੇ ਪਿਆਰ ਦਾ ਸਾਡੇ ਨਾਲ ਬੜਾ ਮੋਹ ਪਿਆਰ ਹੈ। ਜੈਲਦਾਰ ਕਾਹਨ ਸਿਉਂ ਸਾਡਾ ਬੜਾ ਅਜ਼ੀਜ਼ ਦੋਸਤ ਤੇ ਭਰਾਵਾਂ ਵਰਗਾ ਪਿਆਰਾ ਹੈ। ਤੈਨੂੰ ਸਿੰਘ ਸਾਹਿਬ ਵੱਲੋਂ ਜੋ ਵੀ ਕੰਮ ਦੱਸਿਆ ਜਾਵੇ, ਉਹ ਸਾਰਾ ਕੰਮ ਦਿਲ ਲਾ ਕੇ ਸਿੱਖਣਾ। ਸਾਨੂੰ ਤੇਰੇ ਵੱਲੋਂ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ, ਤਾਂ ਜੋ ਸਾਨੂੰ ਤੇਰੇ ਤੇ ਖਿਲਾਫ ਕੋਈ ਸਖਤ ਕਦਮ ਨਾ ਚੁੱਕਣਾ ਪਵੇ। ਸਾਡਾ ਆਪਸੀ ਪਿਆਰ ਬਣਾਈ ਰੱਖਣ ਦੀ ਜ਼ਿੰਮੇਵਾਰੀ ਹੁਣ ਤੇਰੇ ਮੋਢਿਆਂ ਤੇ ਹੋਊਗੀ, ਕਿਉਂਕਿ ਗਲਤੀ ਕਰਨ ਵਾਲੇ ਮੇਰੇ ਰਾਜ ਵਿੱਚ ਕੋਈ ਜਗ੍ਹਾ ਨਹੀਂ ਰੱਖਦੇ। ਤਾਂ ਤੈਨੂੰ ਕਿਸੇ ਵੀ ਗੱਲ ਦੀ ਕੋਈ ਦੁੱਖ ਤਕਲੀਫ ਜਾਂ ਜ਼ਰੂਰਤ ਹੋਵੇ ਤਾਂ ਬੇਝਿਜਕ ਹੋ ਕੇ ਤੂੰ ਮੈਨੂੰ ਦੱਸਣਾ। ਸਾਨੂੰ ਤੇਰੇ ਤੋਂ ਬਹੁਤ ਉਮੀਦਾਂ ਨੇ। ਮਹਾਰਾਜਾ ਹੀਰਾ ਸਿੰਘ ਨੇ ਕਾਕੇ ਨੂੰ ਆਪਣੇ ਫਰਜ਼ ਪ੍ਰਤੀ ਸੁਚੇਤ ਕਰਦਿਆਂ ਖਰੀਆਂ ਖਰੀਆਂ ਸੁਣਾਉਂਦਿਆਂ ਆਖਿਆ। ਆਪਣੇ ਪੁੱਤ ਨੂੰ ਰਾਜੇ ਵੱਲੋਂ ਆਪਣੀ ਫੌਜ ਵਿੱਚ ਭਰਤੀ ਕਰ ਲੈਣ ਦੀ ਖੁਸ਼ੀ ਵਿੱਚ ਪਿਤਾ ਆਪਣੇ ਮਨੋਰਥ ਦੀ ਪੂਰਤੀ ਲਈ ਰਾਜੇ ਦੀ ਫੌਜ ਵਿੱਚ ਭਰਤੀ ਹੋ ਜਾਣ ਕਰਕੇ ਪੁੱਤਰ ਜਾਣੀ ਕਿ ਕਾਕਾ ਦੋਵੇਂ ਬਹੁਤ ਖੁਸ਼ ਤੇ ਨਜ਼ਰ ਆ ਰਹੇ ਸਨ। ਮਹਾਰਾਜਾ ਸਾਹਿਬ, ਪਰਮਾਤਮਾ ਕਰੇ ਤੁਹਾਡੇ ਰਾਜ ਦਾ ਪਰਚਮ ਰਹਿੰਦੀ ਦੁਨੀਆ ਤੱਕ ਹਮੇਸ਼ਾ ਇਸੇ ਤਰ੍ਹਾਂ ਬੁਲੰਦ ਰਹੇ। ਤੁਹਾਡੀ ਰਿਆਇਤਾ ਇਸੇ ਤਰ੍ਹਾਂ ਤੁਹਾਡੇ ਇਨਸਾਫ ਪਸੰਦੀ ਵਾਲੇ ਰਾਜ ਦੀਆਂ ਖੁਸ਼ੀਆਂ ਮਾਣੇ ਤੇ ਤਰੱਕੀਆਂ ਕਰਦੀ ਰਹੇ। ਮਹਾਰਾਜਾ ਸਾਹਿਬ, ਇਕਬਾਲ ਬੁਲੰਦ ਹੋਵੇ। ਉਹਨਾਂ ਦੋਵਾਂ ਨੇ ਬੜੇ ਸਤਿਕਾਰ ਨਾਲ ਮਹਾਰਾਜਾ ਹੀਰਾ ਸਿੰਘ ਅੱਗੇ ਸਿਰ ਨਿਵਾਇਆ। ਬੜੇ ਪਿਆਰ ਨਾਲ ਖੁਸ਼ਮਦੀਦ ਆਖਦਿਆਂ ਰਾਜਾ ਸਾਹਿਬ ਤੋਂ ਜਾਣ ਦੀ ਇਜਾਜ਼ਤ ਮੰਗਦਿਆਂ ਕਾਹਨ ਸਿਉਂ ਨੇ ਮਹਾਰਾਜ ਸਾਹਿਬ ਦੀ ਵਡਿਆਈ ਕਰਦਿਆਂ ਆਖਿਆ।